ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਸਮੂਹ ਸੰਤ ਮਹਾਂਪੁਰਸ਼ ਧੰਨ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ, ਉਹਨਾਂ ਦੇ ਪਾਵਨ ਪਵਿੱਤਰ ਅਸਥਾਨਾਂ ਤੇ ਸ੍ਰੀਮਾਨ ਸੰਤ ਬਾਬਾ ਗੁਰਜੰਟ ਸਿੰਘ ਜੀ, ਇਹਨਾਂ ਦੇ ਨਿੱਕੇ ਜਿਹੇ ਸੱਦੇ ਦੇ ਉੱਪਰ ਜੋ ਅੱਜ ਮੀਟਿੰਗ ਰੱਖੀ ਗਈ ਹੈ, ਜੋ ਆਪਾਂ ਨੂੰ ਤਕਰੀਬਨ ਸਾਰਿਆਂ ਨੂੰ ਪਤਾ ਹੀ ਹੈ, ਸੋਸ਼ਲ ਮੀਡੀਆ ਦੇ ਉੱਪਰ ਵੀ ਵੀਡੀਓ ਆ ਰਹੀਆਂ ਨੇ, ਪੋਸਟਾਂ ਆ ਰਹੀਆਂ ਨੇ, ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਜੋ ਵਿਰੋਧ ਵੀ ਕੀਤੇ ਜਾ ਰਹੇ ਆ। ਉਹ ਵਿਰੋਧ ਕੀਤੇ ਕਿਉਂ ਜਾ ਰਹੇ ਆ, ਆਪਾਂ ਨੂੰ ਪਤਾ ਹੀ ਹੈ। ਕਲਕੱਤੇ ਦੇ ਵਿੱਚ ਇੱਕ ਬੱਚੀ ਦੇ ਨਾਲ ਜੋ ਬਲਾਤਕਾਰ ਹੋਇਆ, ਉਹਦੇ ਸਬੰਧ ਦੇ ਵਿੱਚ ਤੇ ਦੂਸਰੇ ਨੰਬਰ ਤੇ ਜੋ ਕੰਗਣਾ ਰਣੌਤ ਦੇ ਵੱਲੋਂ ਸ੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਦੇ ਵਿਰੁੱਧ ਜੋ ਸੀਨ ਕੀਤੇ ਗਏ ਆ, ਐਮਰਜੈਂਸੀ ਫਿਲਮ ਉਹਨਾਂ ਨੇ ਬਣਾਈ ਗਈ ਹੈ, ਭਾਵੇਂ ਕਿ ਸੈਂਸਰ ਬੋਰਡ ਦੇ ਵੱਲੋਂ ਪੂਰਨ ਤੌਰ ਤੇ ਰਾਤ ਪਾਬੰਦੀ ਲਾ ਦਿੱਤੀ ਗਈ ਹੈ, ਤੇ ਉਹਦੇ ਸਬੰਧ ਦੇ ਵਿੱਚ ਅੱਜ ਦੀ ਜਿਹੜੀ ਆਪਣੀ ਮੀਟਿੰਗ ਹੈ ਉਹ ਰੱਖੀ ਗਈ ਹੈ। ਸੋ ਅਸੀਂ ਧੰਨਵਾਦ ਕਰਦੇ ਹਾਂ ਸ੍ਰੀਮਾਨ ਸੰਤ ਬਾਬਾ ਗੁਰਜੰਟ ਸਿੰਘ ਜੀ, ਇਹਨਾਂ ਦੇ ਸਮੂਹ ਜਥੇ ਦੇ ਵੱਲੋਂ ਜੋ ਸਾਡੇ ਨਿੱਕੇ ਜਿਹੇ ਸੱਦੇ ਦੇ ਉੱਪਰ ਸ੍ਰੀਮਾਨ ਸੰਤ ਬਾਬਾ ਮਨਮੋਹਨਪ੍ਰੀਤ ਸਿੰਘ ਜੀ ਚੀਮੇ ਵਾਲੇ, ਸ੍ਰੀਮਾਨ ਸੰਤ ਬਾਬਾ ਦਾਰਾ ਸਿੰਘ ਜੀ ਬਰਨਾਲੇ ਵਾਲੇ, ਸ੍ਰੀਮਾਨ ਸੰਤ ਬਾਬਾ ਗੁਰਪ੍ਰੀਤ ਸਿੰਘ ਜੀ ਉਦਾਸੀਨ ਮਹਾਂਪੁਰਸ਼ ਬਰਨਾਲੇ ਵਾਲੇ, ਸ੍ਰੀਮਾਨ ਸੰਤ ਬਾਬਾ ਗੁਲਾਬ ਸਿੰਘ ਜੀ ਸਹਿਣੇ ਵਾਲੇ, ਸ੍ਰੀਮਾਨ ਸੰਤ ਬਾਬਾ ਸਿੰਦਰਪਾਲ ਸਿੰਘ ਜੀ ਢਪਾਲੀ ਵਾਲੇ, ਭਾਈ ਜਰਨੈਲ ਸਿੰਘ ਜੀ ਖਾਲਸਾ, ਸ੍ਰੀਮਾਨ ਸੰਤ ਬਾਬਾ ਸੁਖਵਿੰਦਰ ਸਿੰਘ ਜੀ ਸੱਚ ਧਾਮ ਵਾਲੇ, ਸ੍ਰੀਮਾਨ ਸੰਤ ਬਾਬਾ ਸਰਣਜੀਤ ਸਿੰਘ ਜੀ ਹਰੀਗੜ੍ਹ ਵਾਲੇ, ਹੋਰ ਵੀ ਅਨੇਕਾਂ ਮਹਾਂਪੁਰਸ਼, ਸੰਤ ਬਾਬਾ ਦਾਰਾ ਸਿੰਘ ਜੀ ਤੇ ਹੋਰ ਵੀ ਅਨੇਕਾਂ ਮਹਾਂਪੁਰਸ਼ ਇੱਥੇ ਸਤਪੁਰਸ਼ਾਂ ਦੇ ਨਿੱਕੇ ਜਿਹੇ ਸੱਦੇ ਦੇ ਉੱਪਰ ਪਹੁੰਚੇ ਹੈ। ਜੋ ਆਪਾਂ ਅੱਜ ਮੀਟਿੰਗ ਕਰਨੀ ਹੈ, ਇਸੇ ਸੰਬੰਧ ਦੇ ਵਿੱਚ ਜੋ ਕੰਗਣਾ ਰਣੌਤ ਦੇ ਵੱਲੋਂ ਇੱਕ ਭਈਏ ਦੇ ਵੱਲੋਂ ਸ੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਵੀਹਵੀਂ ਸਦੀ ਦੇ ਮਹਾਨ ਜਰਨੈਲ ਜਿਹੜੇ ਹੋਏ ਆ, ਉਹਨਾਂ ਦਾ ਰੋਲ ਅਦਾ ਕਰਵਾਇਆ ਗਿਆ। ਪੂਰਨ ਤੌਰ ਤੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਭਾਵੇਂ ਵਿਰੋਧ ਕੀਤੇ ਗਏ ਆ ਵੀ ਪੂਰਨ ਤੌਰ ਤੇ ਫਿਲਮ ਤੇ ਪਾਬੰਦੀ ਲੱਗਣੀ ਚਾਹੀਦੀ ਹੈ, ਤੇ ਉਸੇ ਸੰਬੰਧ ਦੇ ਵਿੱਚ ਆਪਾਂ ਇਕੱਤਰ ਹੋਏ ਆ ਵੱਖ-ਵੱਖ ਸਤਪੁਰਸ਼ਾਂ ਦੇ ਵੱਲੋਂ, ਉਸੇ ਸੰਬੰਧ ਦੇ ਵਿੱਚ ਅੱਜ ਆਪਾਂ ਵਿਚਾਰ ਸੁਣਨੇ ਆ। ਸੋ ਹੁਣ ਮੈਂ ਬੇਨਤੀ ਕਰਾਂਗਾ ਸ੍ਰੀਮਾਨ ਸੰਤ ਬਾਬਾ ਸਿੰਦਰਪਾਲ ਸਿੰਘ ਜੀ ਢਪਾਲੀ ਵਾਲਿਆਂ ਨੂੰ ਕਿ ਇੱਕ ਦੋ ਮਿੰਟ ਦੇ ਵਾਸਤੇ ਜੋ ਵਿਚਾਰ ਨੇ ਆਪਣੇ ਉਹ ਸਾਂਝੇ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਇਕੱਲੇ।